ਆਹਾ ਮਿੱਤਰੋ, ਸੋਹਣਾ ਸੁਨੱਖਾ ਸ਼ੋਅ ਕੁਆਲਿਟੀ ਨੁਕਰਾ ਘੋੜਾ ਸ਼ਹਿਜ਼ਾਦ, ਜਿਹੜਾ ਦਿਲਸ਼ੇਰ ਕਾਕੀ ਦਾ ਬੱਚਾ। ਤੇ ਪਰਸੋਂ ਆਪਾਂ ਇਹਦੀ ਇੱਕ ਰੀਲ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਘੋੜਾ ਹੁਣ ਦਾਨੀ ਸਟੱਡ ਫਾਰਮ ਪਿੰਡ ਮਾਹਲਾ ਕਲਾਂ ਚਲਾ ਗਿਆ। ਸੋ ਆਪਾਂ ਵਧਾਈਆਂ ਦੇਣੀਆਂ ਨੇਗੀਆਂ ਦੋਨੇ ਸਟੱਡ ਫਾਰਮ ਵਾਲਿਆਂ ਨੂੰ, ਸੇਖੋਂ ਸਟੱਡ ਫਾਰਮ ਤਲਵੰਡੀ ਮਲਕ ਤੇ ਦਾਨੀ ਸਟੱਡ ਫਾਰਮ ਵਾਲੇ, ਜਿਹੜੇ ਹੁਣ ਇਸ ਘੋੜੇ ਦੇ ਨਵੇਂ ਓਨਰ ਬਣੇ ਆ ਦੋਸਤੋ। ਤੇ ਘੋੜੇ ਕੰਨੀ ਤੁਸੀਂ ਯਾਰ ਨਿਗਾਹ ਮਾਰੋ, ਹੁਣ ਇਹਦੀ ਜਿਹੜੀ ਸਟੱਡ ਸਰਵਿਸ ਆ ਤੁਹਾਨੂੰ ਦਾਨੀ ਸਟੱਡ ਫਾਰਮ ਪਿੰਡ ਮਾਹਲਾ ਕਲਾਂ ਤੇ ਮਿਲੂਗੀ। ਮੁੱਦਕੀ ਬਾਘਾ ਪੁਰਾਣਾ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਗਾ। ਸੋ ਬੜੀ ਖੁਸ਼ੀ ਦੀ ਗੱਲ ਆ ਦੋਸਤੋ, ਇਸ ਘੋੜੇ ਨੇ ਬਹੁਤ ਚੰਗੇ ਰਿਜ਼ਲਟ ਦਿੱਤੇ ਆ। ਘੋੜਾ ਆਪ ਵੀ ਪਹਿਲਾਂ ਸ਼ੋਅ ਜਿੱਤਿਆ ਵਿਆ ਗਾ ਇਹ। ਤੇ ਜੇ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਮਾਂ ਇਹਦੀ ਸਾਹਲੀ ਵਾਲਾ ਬਲੱਡ ਲਾਈਨ ਦੀ ਘੋੜੀ ਆ, 66 ਇੰਚ ਹਾਈਟ ਦੀ। ਸੁਨੱਖਾ ਬਹੁਤ ਆ ਘੋੜਾ, ਕੱਦ ਕਾਠ ਬੜਾ ਗਾ, ਲੰਮਾ ਲੰਝਾ ਬੜਾ, ਗੁਲਾਬੀਪਣ ਬਹੁਤ ਜ਼ਿਆਦੇ ਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਨੈਚੁਰਲ ਸਪੌਟਲੈਸ ਘੋੜਾ ਗਾ ਇਹ। ਕੋਈ ਇਹਦੇ ਨਾਲ ਹਾਲੇ ਤੱਕ ਕਿਸੇ ਪ੍ਰਕਾਰ ਦੀ ਕੋਈ ਛੇੜਛਾੜ ਹੋਈ ਨਹੀਂ ਹੋਈ, ਕਿਉਂਕਿ ਛੇੜਛਾੜ ਕਰਨ ਦੀ ਲੋੜ ਹੀ ਨਹੀਂ ਪਈ। ਸਾਫ ਸੁਥਰਾ ਸ਼ੌਕੀਨ ਘੋੜਾ ਦੋਸਤੋ, ਬਹੁਤ ਜ਼ਿਆਦਾ ਚੰਗੇ ਰਿਜ਼ਲਟ ਦਿੱਤੇ ਆ ਇਹਨੇ। ਸਰਦਾਰ ਜੀ ਘੋੜੇ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ, ਜਿਹੜਾ ਕਿ ਹੁਣ ਡੱਬਵਾਲੀ ਏਰੀਏ ਦੇ ਵਿੱਚ ਆ, ਜਿੱਥੇ ਉਹਨਾਂ ਨੇ ਉਹਦਾ ਨਾਮ ਬਦਲ ਕੇ ਰੱਖਤਾ ਗੁਲਾਬ ਜੀ। ਪਹਿਲਾਂ ਉਹ ਭੰਡਾਲ ਸਟੱਡ ਫਾਰਮ ਦੇ ਉੱਤੇ ਹੁੰਦਾ ਸੀ, ਉਹ ਇਸੇ ਘੋੜੇ ਦਾ ਬੱਚਾ ਗਾ। ਉਸ ਘੋੜੇ ਨੇ ਵੀ ਕੋਈ ਸ਼ੋਅ ਨਹੀਂ ਛੱਡਿਆ ਇੰਡੀਆ ਦਾ ਜਿੱਤਣ ਕੰਨੀਓਂ, ਜਿੱਥੇ ਉਹ ਚੈਂਪੀਅਨ ਨਾ ਬਣਿਆ ਹੋਵੇ। ਐਸੇ ਤਰ੍ਹਾਂ ਹੋਰ ਬਹੁਤ ਅਨੇਕਾਂ ਰਿਜ਼ਲਟ ਇਸ ਨੇ ਦਿੱਤੇ ਆਗੇ। ਬੱਚੇ ਇਹਦੇ ਸ਼ੋਆਂ ਦੇ ਵਿੱਚ ਆ ਰਹੇ ਆ, ਰਿੰਗਾਂ 'ਚ ਲੱਗ ਰਹੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਵੀ ਬੱਚੇ ਇਹਦੇ ਦਿਖਾਈ ਦੇਣਗੇ ਰਿੰਗਾਂ ਦੇ ਵਿੱਚ। ਦਿਲਸ਼ੇਰ ਕਾਕੀ ਦੇ ਗਿਣਵੇਂ ਚੁਣਵੇਂ ਬੱਚਿਆਂ ਦੇ ਵਿੱਚੋਂ ਇੱਕ ਟੌਪ ਦਾ ਰਿਜ਼ਲਟ ਆਗਾ ਇਹ ਘੋੜਾ। ਸੋ ਦੋਸਤੋ, ਨੰਬਰ ਕਰ ਲਓ ਨੋਟ ਬਾਈ ਯਾਦ ਤੇ ਬਾਈ ਜਗਮੀਤ ਮਾਨ ਦਾ, ਦਾਨੀ ਸਟੱਡ ਫਾਰਮ ਵਾਲਿਆਂ ਦੇ। ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ ਜਾਂ ਕੋਈ ਹੋਰ ਗੱਲਬਾਤ ਪੁੱਛਣੀ ਹੋਈ ਤਾਂ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਤੇ ਇੱਕ ਵਾਰ ਫੇਰ ਮੈਂ ਤੁਹਾਨੂੰ ਕਹਿਣਾ ਵੀ ਕਮੈਂਟਾਂ ਦੇ ਵਿੱਚ ਵਧਾਈਆਂ ਨਹੀਂ ਰੁਕਣੀਆਂ ਚਾਹੀਦੀਆਂ, ਕਿਉਂਕਿ ਬਾਈ ਹੋਰਾਂ ਦੇ ਫਾਰਮ ਦੇ ਉੱਤੇ ਪਹਿਲਾਂ ਦੋ ਘੋੜੇ ਖੜ੍ਹੇ ਆ ਤੇ ਹੁਣ ਇਹਦੀ ਸਟੱਡ ਸਰਵਿਸ ਤੁਹਾਨੂੰ ਉੱਥੇ ਮਿਲੂਗੀ। ਬਾਕੀ ਗੱਲਬਾਤ ਆਪਾਂ ਭਰਾਵਾਂ ਨਾਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਆ ਦੋਸਤੋ। ਸੋ ਅੱਜ ਦੀ ਵੀਡੀਓ ਸਾਰੇ ਘੋੜਿਆਂ ਵਾਲੇ ਭਰਾਵਾਂ ਵਾਸਤੇ ਬੜੀ ਖਾਸ ਹੋਣ ਲੱਗੀ ਆ। ਅਕਸਰ ਆਪਾਂ ਦੇਖਦੇ ਆਂ ਵੀ ਘੋੜਿਆਂ ਦੀ ਅਦਲ ਬਦਲ ਫਾਰਮਾਂ ਦੇ ਉੱਤੇ ਹੁੰਦੀ ਰਹਿੰਦੀ ਆ। ਸੋ ਉਸੇ ਗੱਲਬਾਤ ਦੇ ਮੁਤਾਬਕ ਅੱਜ ਤੁਹਾਨੂੰ ਇੱਕ ਹੋਰ ਵੱਡੀ ਖੁਸ਼ਖਬਰੀ ਦੇਣ ਲੱਗੇ ਆ, ਜੋ ਕਿ ਇੱਕ ਨੁਕਰੇ ਘੋੜੇ ਦਾ ਜਿਹੜਾ ਟਿਕਾਣਾ ਗਾ, ਇੱਕ ਜਗ੍ਹਾ ਤੋਂ, ਇੱਕ ਫਾਰਮ ਤੋਂ ਘੋੜਾ ਸ਼ਿਫਟ ਹੋਣ ਲੱਗਿਆ ਗਾ ਦੂਜੇ ਫਾਰਮ ਦੇ ਉੱਤੇ। ਵੈਸੇ ਜਿਹੜੇ ਘੋੜੇ ਬਾਰੇ ਆਪਾਂ ਗੱਲਬਾਤ ਕਰਾਂਗੇ, ਜਿਹੜਾ ਘੋੜਾ ਇੱਕ ਫਾਰਮ ਤੋਂ ਪੁਰਾਣੇ ਤੋਂ ਨਵੇਂ ਤੇ ਜਾ ਰਿਹਾ, ਉਹਦੇ ਬਾਰੇ ਸਾਰੇ ਭਰਾ ਭਲੀ ਭਾਂਤ ਜਾਣਦੇ ਆ। ਉਹਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ, ਘੋੜੇ ਨੇ ਰਿਜ਼ਲਟ ਬਹੁਤ ਜ਼ਿਆਦਾ ਚੰਗੇ ਦਿੱਤੇ ਆ। ਤੇ ਜ਼ਿਆਦਾ ਗੱਲਬਾਤ ਆਪਾਂ ਲੰਮੀ ਨਾ ਕਰਦੇ ਹੋਏ ਮੈਂ ਤੁਹਾਨੂੰ ਦੱਸ ਹੀ ਦਿੰਨਾ ਵੀ ਅੱਜ ਆਪਾਂ ਸੇਖੋ ਸਟੱਡ ਫਾਰਮ ਦੇ ਉੱਤੇ ਬੈਠੇ ਆਂਗੇ, ਪਿੰਡ ਤਲਵੰਡੀ ਮਲਕ। ਸੋ ਸੇਖੋ ਸਟੱਡ ਫਾਰਮ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਦੂਜੇ ਪਾਸੇ ਆਪਣੇ ਨਾਲ ਬਾਈ ਯਾਦ ਵਰਗੇ ਬੈਠੇ ਆ ਮਾਲੇ ਪਿੰਡ ਤੋਂ, ਦਾਨੀ ਸਟੱਡ ਫਾਰਮ ਵਾਲੇ। ਸੋ ਵੀਡੀਓ ਦੇ ਵਿੱਚ ਆਪਾਂ ਜਿਹੜਾ ਘੋੜੇ ਬਾਰੇ ਗੱਲਬਾਤ ਕਰਾਂਗੇ, ਸ਼ਹਿਜ਼ਾਦ ਘੋੜਾ, ਦਿਲਸ਼ੇਰ ਕਾਕੀ ਦਾ ਪੁੱਤ, ਉਹਦੀ ਜਿਹੜੀ ਆ ਇੱਕ ਫਾਰਮ ਤੋਂ ਦੂਜੇ ਫਾਰਮ ਦੇ ਉੱਤੇ ਅੱਜ ਸ਼ਿਫਟਿੰਗ ਹੋ ਰਹੀ ਆ। ਪਹਿਲਾਂ ਤਾਂ ਆਪਾਂ ਸਾਰੇ ਭਰਾਵਾਂ ਨੂੰ ਮੁਬਾਰਕਾਂ ਦਿੰਨੇ ਆ। ਬਾਕੀ ਦੀ ਗੱਲਬਾਤ ਆ ਬਾਈ ਯਾਦ ਵਰਗਿਆਂ ਨਾਲ ਆਪਾਂ, ਤੇ ਬਾਈ ਜਗਮੀਤ ਬੈਠਾ ਇਧਰਲੇ ਪਾਸੇ, ਹੋਰ ਵੀ ਸੱਜਣ ਬੈਠੇ ਆ, ਸਾਰਿਆਂ ਬਾਰੇ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਬਾਈ ਛਿੰਦਾ ਜੀ ਬੈਠੇ ਨੇਗੇ ਧੰਨਾ ਸ਼ਹੀਦ ਤੋਂ, ਬਾਕੀ ਹੋਰ ਭਰਾ ਆਸੇ-ਪਾਸੇ ਦੇ ਆਪਣੇ ਜਿਹੜੇ ਬਾਈ ਹੁਣਾਂ ਦੇ ਸਰਕਲ ਵਾਲੇ ਆ, ਕਿਉਂਕਿ ਖੁਸ਼ੀ ਆ ਜਿਹੜੀ ਵੰਡੇ ਤੋਂ ਵੱਧ ਹੀ ਆ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅੱਜ ਘੋੜਾ ਲੈਣ ਆਏ ਆ। ਸਾਰੀ ਗੱਲਬਾਤ ਆਪਾਂ ਕਰਦੇ ਆ। ਪਹਿਲਾਂ ਆਪਾਂ ਭਰਾਵਾਂ ਨੂੰ ਦਿੰਨੇ ਆ ਵਧਾਈਆਂ। ਅੰਕਲ ਦਲਜੀਤ ਸਿੰਘ ਜੀ ਆਪਣੇ ਨਾਲ ਬੈਠੇ ਆ ਸੇਖੋ ਫਾਰਮ ਵਾਲੇ, ਤੇ ਬਾਈ ਵੀਰਜੋਧ ਬੈਠੇ ਨੇ ਉਹਨਾਂ ਦੇ ਬੇਟੇ। ਸੋ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਅੰਕਲ ਜੀ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਤੇ ਬਾਈ ਯਾਦ ਨੂੰ, ਬਾਈ ਜਗਮੀਤ ਨੂੰ, ਤੇ ਜਿੰਨੇ ਆਪਣੇ ਨਾਲ ਹੋਰ ਭਰਾ ਬੈਠੇ ਆ, ਬਾਈ ਸਿੰਦਰ ਵਿਰਕ ਬੈਠਾ ਜੀ ਉਧਰਲੇ ਪਾਸੇ।
ਤੈਨੂੰ ਵੀ ਬੇਟਾ।
ਬਾਈ ਬਾਰੇ ਵੀ ਦੱਸ ਦਈਏ ਵੀ ਬਾਈ ਨੇ ਆਪਣਾ ਮਾਣ ਵਧਾਇਆਗਾ, ਕਿਉਂਕਿ ਐਡੀ ਦੂਰੋਂ ਆਪਣੇ ਨਿੱਕੇ ਜਿਹੇ ਸੱਦੇ ਤੇ ਬਾਈ ਸਿੰਦਰ ਵਿਰਕ ਪਹੁੰਚਿਆਗਾ। ਸੋ ਅੰਕਲ ਜੀ ਪਹਿਲਾਂ ਤਾਂ ਆਪਾਂ ਥੋੜਾ ਜਿਹਾ ਭਰਾਵਾਂ ਨੂੰ ਘੋੜੇ ਦੇ ਬਾਰੇ ਦੱਸ ਦਈਏ। ਵੈਸੇ ਤਾਂ ਜਿਵੇਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ ਦਿਲਸ਼ੇਰ ਕਾਕੀ ਦਾ ਬੱਚਾ ਜੀ ਇਹ, ਬੜਾ ਫੇਮਸ ਘੋੜਾ, ਰਿਜ਼ਲਟ ਵੀ ਇਹਨੇ ਬਾਕਮਾਲ ਦਿੱਤੇ ਆ। ਆਪਣੇ ਕੋਲੇ ਜੀ ਘੋੜਾ ਕਿੰਨਾ ਕੁ ਟਾਈਮ ਪਹਿਲਾਂ ਆਇਆ ਸੀ ਫਾਰਮ ਦੇ ਉੱਤੇ?
ਆਪਣੇ ਕੋਲ ਬੇਟਾ 1.75 ਸਾਲ ਪਹਿਲਾਂ ਫਾਰਮ ਤੇ ਆਇਆ ਸੀ।
ਹਾਂਜੀ,
ਇਹਦਾ ਪਹਿਲਾ ਨਾਂ ਨਗੀਨਾ ਵੀ ਸੀ, ਆਪਾਂ ਸ਼ਹਿਜ਼ਾਦ ਰੱਖਿਆ ਤੇ ਇਹਦੇ ਬਹੁਤ ਸੋਹਣੇ ਬੱਚੇ ਆਏ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਬੇਟੇ ਹੋਰੀ ਆਏ ਸਾਡੇ ਕੋਲ ਬੱਚੇ ਦੇਖਣ, ਇਹਨਾਂ ਨੇ ਘੋੜੀ ਮਿਲਾਉਣੀ ਸੀ।
ਹਾਂਜੀ ਹਾਂਜੀ।
ਜਦੋਂ ਬੱਚੇ ਦੇਖੇ ਤੇ ਇਹਨਾਂ ਦਾ ਮਨ ਬਣਿਆ ਤੇ ਚਲੋ ਬਣਦੀ ਗੱਲ ਵਾਹਿਗੁਰੂ ਨੂੰ ਪੂਰ ਚੜ੍ਹ ਗਈ।
ਬਿਲਕੁਲ ਜੀ, ਠੀਕ ਹੈ ਜੀ। ਹਾਂਜੀ, ਤੇ ਵੈਸੇ ਜਿਵੇਂ ਭਰਾਵਾਂ ਨੂੰ ਆਪਾਂ ਥੋੜਾ ਜਿਹਾ ਦੱਸ ਦਈਏ ਜੀ ਵੀ ਜਿਵੇਂ ਦਿਲਸ਼ੇਰ ਕਾਕੀ ਸੀਗਾ ਪਹਿਲਾਂ ਦਾਦਾਂ ਵਾਲੇ ਫਾਰਮ ਤੋਂ ਆਇਆ ਸੀਗਾ ਜੀ, ਇਹ ਵੀ ਘੋੜਾ ਵੀ ਜਿੱਥੋਂ ਤੱਕ ਮੇਰਾ ਅੰਦਾਜ਼ਾ ਵੀਰ ਜੋਧ ਵੀਰੇ ਉੱਥੇ ਹੀ ਇਹ ਪੈਦਾ ਹੋਇਆ ਸੀਗਾ ਹਨਾ?
ਹਾਂਜੀ,
ਹਾਂਜੀ ਹਾਂਜੀ, ਫਾਰਮ ਦੀ ਬਰੀਡ ਹੋਇਆ।
ਇਹ ਬਰੀਡ ਉਹਨਾਂ ਦੀ ਹੋਇਆ ਜੀ, ਪਰ ਇਹ
ਹਾਂਜੀ ਬਾਈ।
ਜੰਮਿਆ ਉਹਨਾਂ ਦੇ ਤਾਇਆ ਜੀ ਦੇ ਘਰੇ ਜੀ, ਘਰਾਂ ਚੋਂ।
ਠੀਕ ਹੈ ਜੀ ਬਾਈ।
ਇਹਨਾਂ ਨੇ ਚਲੋ ਘੋੜੀ ਉਹਨਾਂ ਨੂੰ ਦੇਤੀ ਸੀ, ਮੁੜ ਕੇ ਇਹਨਾਂ ਦੇ ਕੋਲ ਹੀ ਆ ਗਿਆ ਸੀ। ਫਿਰ ਇਹ ਉੱਥੋਂ ਵਿਕ ਕੇ ਜੀ ਬਹਿਬਲ ਚਲਾ ਗਿਆ ਸੀ, ਜਿੰਨਾ ਕੋਲੇ ਕਾਂਟਾ ਸੀਗਾ।
ਠੀਕ ਹੈ ਬਾਈ। ਹਾਂਜੀ ਬਾਈ।
ਉੱਥੇ ਇਹ ਨਕੰਦ ਤੇ ਦੋ ਦੰਦ ਰਿੰਗ ਵੀ ਜਿੱਤਿਆ ਜੀ ਫਰੀਦਕੋਟ।
ਹਾਂਜੀ ਬਾਈ।
ਤੇ ਅੱਗੋਂ ਫਿਰ ਚਲੋ ਬਾਈ ਸੰਦੀਪ ਜੈਤੋਂ ਕੋਲ ਵੀ ਰਿਹਾ, ਦਾਦ ਫੇਰ ਆ ਗਿਆ, ਬਾਈ ਸ਼ਿੰਦੇ ਕੋਲ ਰਿਹਾ, ਮੁੱਲਾਂਪੁਰ ਵਾਲਿਆਂ ਕੋਲ।
ਹਾਂਜੀ ਬਾਈ।
ਤੇ ਬਰੀਡਿੰਗ ਇਹਨੇ ਚੰਗੀ ਕੀਤੀ ਜੀ, ਮਤਲਬ ਕਿ ਜਿੰਨੇ ਵੀ ਮਤਲਬ ਕਿ ਇਹਦੀ ਜਿੰਨੇ ਵੀ ਬੱਚੇ ਆਏ, ਮਤਲਬ ਕਿ 35-40 ਬੱਚੇ ਹੁਣ ਤੱਕ ਆ ਚੁੱਕੇ ਜੀ ਇਹਦੇ। ਜ਼ਿਆਦਾ ਐਕਸੈਸ 'ਚ ਨਹੀਂ ਛੱਡਿਆ ਗਿਆ, ਕਿਉਂ ਬਹਿਬਲ ਉਹਨਾਂ ਨੇ ਵੀ ਨਹੀਂ ਸੀ ਛੱਡਿਆ ਇੰਨਾ, ਪਰ ਜਿੰਨੇ ਆਏ ਬਹੁਤ ਚੰਗੇ ਆਏ।
ਠੀਕ ਹੈ ਜੀ ਬਾਈ। ਹਾਂਜੀ ਬਾਈ।
ਪਰ ਕਈ ਇਹਦੇ ਬੱਚੇ ਚਲੋ ਹੋਰ ਘੋੜਿਆਂ ਦੇ ਵੀ ਬਣ ਗਏ, ਜਾਂ ਚਲੋ ਹਰੇਕ ਦਾ ਆਪੋ ਆਪਣਾ ਮਨ ਹੁੰਦਾ ਹਨਾ ਜੀ, ਕਿਉਂ ਇਹਦਾ ਇੱਕ ਘੋੜੇ ਦਾ ਟਿਕਾਣਾ ਨਹੀਂ ਰਿਹਾ ਜੀ।
ਹਾਂਜੀ ਬਾਈ।
ਇਹ ਆਪਣੇ ਕੋਲ ਹੀ ਲਗਾਤਾਰ ਹੁਣ ਇੱਥੇ 2 ਸਾਲ ਦੇ ਲਵੇ ਹੋਣ ਵਾਲੇ ਆ, ਤੇ ਇੱਥੇ ਬਰੀਡਿੰਗ ਇਹਨੇ ਚੰਗੀ ਕੀਤੀ ਹੈ ਕਿ 70 ਤੋਂ ਬਾਹਰ ਘੋੜੀਆਂ ਇਹਨੇ ਇੰਨੇ ਸਮੇਂ 'ਚ ਮਿਲਾਈਆਂ ਨੇ।
ਹਾਂਜੀ ਬਾਈ। ਠੀਕ ਹੈ ਜੀ।
ਆਪਾਂ ਇਹ ਨਹੀਂ ਕਹਿੰਦੇ ਕਿ ਇਹਨੇ 200 ਮਿਲਾਤੀ, 250 ਮਿਲਾਤੀ, ਪਰ ਚੰਗੀ ਘੋੜੀ ਮਿਲਾਈ ਤੇ ਬੱਚੇ ਬਹੁਤ ਚੰਗੇ ਦਿੱਤੇ।
ਹਾਂਜੀ। ਠੀਕ ਹੈ ਜੀ ਬਾਈ।
ਹਾਂ ਜੀ, ਜਿਵੇਂ ਇਹਦਾ ਸਭ ਤੋਂ ਫੇਮਸ ਬੱਚਾ ਉਹ ਸਰਦਾਰ ਜੀ, ਜਿਹਦਾ ਨਾਂ ਹੁਣ ਗੁਲਾਬ ਜੀ ਰੱਖ ਲਿਆ, ਪੰਡਾਲ ਸਟੱਡ ਹਾਂਜੀ, ਡੱਬ ਵਾਲੇ ਬਾਈ ਤਰਸੇਮ ਵਿਰਕ ਤੇ ਬਾਈ ਚੌਧਰੀ ਹੈ ਜੀ, ਬ੍ਰਦਰ ਸਟੱਡ ਫਾਰਮ ਵਾਲੇ, ਉਹਨਾਂ ਕੋਲੇ ਹੈ ਜੀ।
ਬਾਕੀ ਹਾਂਜੀ, ਜਿਹੜਾ ਭੰਡਾਲ ਸਟੱਡ ਫਾਰਮ ਤੇ ਹੁੰਦਾ ਸੀ ਪਹਿਲਾਂ, ਤੇ ਹੁਣ ਮੇਰਾ ਖਿਆਲ ਆ ਡੱਬ ਵਾਲੀ ਸਾਈਡ ਆ ਜੀ। ਹਾਂਜੀ ਬਾਈ।
ਮਤਲਬ ਕਿ ਬਹੁਤ ਇੱਕ ਅਜੂਬਾ ਹੀ ਹੈ ਜੀ, ਦੇਖਣ ਵਾਲੀ ਚੀਜ਼ ਹੈ ਉਹ।
ਹਾਂਜੀ ਬਾਈ।
ਸਾਰੇ ਦੇ ਸਾਰੇ ਸਾਰੇ ਸ਼ੋਅ ਜਿੱਤਿਆ ਉਹ ਸਰਦਾਰ ਜੀ।
ਬਿਲਕੁਲ ਬਾਈ, ਉਹ ਹਾਈਟ ਵੀ।
ਸਾਰੇ ਸ਼ੋਅ ਜਿੱਤੇ।
ਹਾਂਜੀ ਬਾਈ ਸ਼ਿੰਦਰ ਵੀਰੇ, ਉਹ ਹਾਈਟ ਵੀ ਬਹੁਤ ਆ, ਖੂਬਸੂਰਤੀ ਵਾਲੇ ਪੱਖ ਤੋਂ ਵੀ, ਜਿਵੇਂ ਕਾਕੀ ਵਾਲੀ ਬਲੱਡ ਲਾਈਨ ਆ ਗਈ ਬਾਈ।
ਹਾਂ, ਸਾਰੇ ਬਹੁਤ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ।
ਇਹਦੀਆਂ ਕਈ ਵਛੇਰੀਆਂ ਜੀ 65 ਪਲੱਸ ਨੇ ਜੀ ਦੋ ਦੰਦ ਦੇ ਵਿੱਚ। ਇਹ ਆਪਦੇ ਪਿਓ ਦੀ ਪੈੜ 'ਚ ਧਰਦਾ ਜੀ ਪੈੜ ਘੋੜਾ ਜਿੰਨਾ ਵੀ ਮਤਲਬ ਕਿ ਸੂਆ ਬਹੁਤ ਚੰਗਾ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਹਾਂਜੀ ਹਾਂ
ਇੱਕ ਚੀਜ਼ ਹੋਰ ਆ ਬਾਈ, ਜਿਵੇਂ ਆਪਾਂ ਦੇਖਦੇ ਹਾਂ ਵੀ ਨਹੀਂ ਇਸ ਬਲੱਡ ਲਾਈਨ ਦੇ ਵਿੱਚ ਖੂਬਸੂਰਤੀ ਬਰੀਕੀਆਂ ਆਉਂਦੀਆਂ ਨੇ, ਸ਼ੋਅ ਕੁਆਲਿਟੀ ਆਉਂਦੀ ਹੈ, ਗੱਲਬਾਤ ਆ ਜਿਹੜੀ, ਪਰ ਘੋੜਾ ਇਹ ਉਹਨਾਂ ਗੱਲਾਂ ਦੇ ਨਾਲ ਨਾਲ ਮਜ਼ਬੂਤੀ ਦੇ ਵਿੱਚ ਵੀ ਬਹੁਤ ਆ ਨਾ, ਉਹ ਚੀਜ਼ ਦੇ ਵਿੱਚ ਇਹਨੇ ਕੁਛ ਐਡਵਾਂਸ ਕੀਤਾ ਨਾਲ।
ਹਾਂ ਹਾਂ ਹਾਂਜੀ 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 ਬਹੁਤ ਜੀ, ਬਿਲਕੁਲ ਜੀ, ਹਾਂਜੀ ਬਿਲਕੁਲ ਜੀ। ਜਿਨ੍ਹਾਂ ਨੇ ਘੋੜੀਆਂ ਪਹਿਲੇ ਦੇਖ ਕੇ, ਚਲੋ ਹਰੇਕ ਨੂੰ ਐ ਹੁੰਦਾ ਕਿ ਬੱਚੇ ਆਉਣ, ਪਰ ਸਾਰਿਆਂ ਨੇ ਦੁਬਾਰਾ ਮਿਲਾਈਆਂ ਜੀ।
ਹਾਂਜੀ।
ਜਿਵੇਂ ਅੱਜ ਆਪਣੇ ਕੋਲ ਬਹੁਤ ਦੂਰੋਂ ਘੋੜੀ ਜਿਹਦੇ ਆਪਾਂ ਛੋਟੇ ਕਲਿੱਪ ਵੀ ਲਏ ਨੇ ਬੱਚੀ ਦੇ, 2 ਕੁ ਮਹੀਨਿਆਂ ਦੀ ਬੱਚੀ।
ਸਾਡੇ ਮਾਝੇ ਏਰੀਏ ਤੇ ਘੋੜੀ ਆਈ ਹੈ ਵੀਰੇ।
ਹਾਂਜੀ,
ਹਾਂਜੀ ਬਾਈ।
ਹਾਂ, ਬਹੁਤ ਵੇਖੋ ਕਿੱਥੋਂ ਤਰਨ ਤਾਰਨ ਏਰੀਏ 'ਚ ਘੋੜੀ ਆਉਣੀ।
ਉਹ ਜਿਨ ਹਾਂ
ਤੁਸੀਂ ਐਂ ਦੇਖੋ ਵੀ ਤੁਹਾਡੇ ਏਰੀਏ ਦੇ ਵਿੱਚ ਘੋੜੇ ਹੋਰ ਵੀ ਖੜੇ ਆ, ਤਕਰੀਬਨ ਹਰੇਕ ਬੰਦੇ ਦਾ ਉਹ ਹੁੰਦਾ ਟੇਸਟ
ਬਿਲਕੁਲ, ਚੰਗੇ ਚੰਗੇ ਘੋੜੇ ਖੜੇ ਆ।
ਹਾਂਜੀ ਬਿਲਕੁਲ
ਹੁੰਦਾ, ਤੇ ਦੁਬਾਰੇ ਰਿਪੀਟ ਤੇ ਘੋੜੀ ਆਈ ਆ ਜੇ ਭਰਾਵਾਂ ਨੂੰ ਕੋਈ ਰਿਜ਼ਲਟ ਲੱਗਿਆ ਨਾ।
ਆਉਂਦੀਆਂ ਉਸ ਏਰੀਏ ਚੋਂ ਘੋੜੀ ਬਹੁਤ ਆਈ ਜੀ।
ਹਾਂਜੀ ਬਾਈ।
ਉਹ ਸਰਦਾਰ ਜੀ ਸ਼ਾਇਦ ਜੰਮਿਆ ਉੱਥੇ ਸੀਗਾ ਜੀ, ਉਸ ਦਾ ਫਰਕ
ਕਪੂਰਥਲੇ ਜੰਮਿਆ ਸੀਗਾ।
ਠੀਕ ਹੈ ਜੀ ਬਾਈ।
ਕਪੂਰਥਲੇ ਜਾ ਵਿਰਦੀ ਹਾਂਜੀ,
ਹਾਂਜੀ, ਵਿਰਦੀ ਫਾਰਮ ਤੇ ਸਰਦਾਰ ਜੀ ਜੰਮਿਆ ਸੀਗਾ।
ਹਾਂਜੀ ਹਾਂਜੀ ਬਾਈ।
ਉਸ ਚੀਜ਼ ਦਾ ਫਰਕ ਬਹੁਤ ਰਿਹਾ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂ।
ਬਾਕੀ ਗੱਲਬਾਤ ਆਪਾਂ ਥੋੜੀ ਜੀ ਬਾਈ ਯਾਦ ਦੇ ਨਾਲ ਕਰ ਲੈਂਦੇ ਆ। ਯਾਦ ਵੀਰੇ, ਅੰਕਲ ਜੀ ਨੇ ਤਾਂ ਸਾਰੀ ਗੱਲਬਾਤ ਘੋੜੇ ਬਾਰੇ ਦੱਸਤੀ, ਹੁਣ ਥੋੜਾ ਜਿਹਾ ਤੁਸੀਂ ਵੀ ਦੱਸੋ ਵੀ ਤੁਹਾਡਾ ਵਿਚਾਰ, ਤੁਹਾਡਾ ਮਨ ਕਿਵੇਂ ਬਣਿਆ ਸੀਗਾ? ਪਹਿਲਾਂ ਹੀ ਫਾਰਮ ਦੇ ਉੱਤੇ ਆਪਣੇ 3-4 ਘੋੜੇ ਹੈਗੇ ਆ ਹਨਾ, ਤੇ ਇਹਦਾ ਵਿਚਾਰ ਤੁਹਾਡਾ ਲੈਣ ਦਾ ਕਿਵੇਂ ਬਣਿਆ, ਕੀ ਮਨ ਦੇ ਵਿੱਚ ਨਵੀਂ ਇੱਛਾ ਜਾਗੀ ਵੀ ਯਾਰ ਆਪਾਂ ਇਹ ਘੋੜਾ ਵੀ ਆਪਾਂ ਨੂੰ ਲੈ ਲੈਣਾ ਚਾਹੀਦਾ?
ਹਾਂਜੀ।
ਇਹਦੀ ਨਾ ਵੀਰੇ ਆਪਾਂ ਚਰਚਾ ਬਹੁਤ ਸੁਣੀ ਸੀ ਵੀ ਘੋੜਾ ਉੱਥੇ ਵੀਰ ਜੋਧਰਾਂ ਭਰਾ ਕੋਲੇ ਵੀ ਇਹ ਬਹੁਤ ਚੰਗਾ ਸੂੰਦਾ ਅਤੇ ਬਲੱਡ ਲਾਈਨ ਵੀ ਬਹੁਤ ਚੰਗੀ ਆ।
ਹੂੰ
ਮਾਂ ਇਹਦੀ ਸਾਲੀ ਵਾਲੇ ਦੀ ਆ, 66 ਪਲੱਸ ਉਹਦੀ ਹਾਈਟ ਆ।
ਹੂੰ
ਬਾਪ ਇਹਦਾ ਦਿਲਸ਼ੇਰ ਕਾਕੀ ਆ। ਦਿਲਸ਼ੇਰ ਕਾਕੀ ਕਿਸੇ ਵੀ ਮੈਨੂੰ ਲੱਗਦਾ ਕੋਈ ਲੁਕਿਆ ਛਿਪਿਆ ਘੋੜਾ ਨਹੀਂ ਗਾ, ਬਹੁਤ ਵੱਡੇ ਉਹਨੇ ਨਾਮੀ ਘੋੜੇ ਘੋੜੀਆਂ ਪੈਦਾ ਕੀਤੇ ਆ।
ਠੀਕ ਹੈ ਜੀ। ਹਾਂਜੀ ਬਾਈ। ਹਾਂਜੀ ਬਾਈ।
ਉੱਦਾਂ ਹੀ ਇਹ ਘੋੜਾ ਆਪਦੇ ਬਾਪ ਦੀਆਂ ਪੈੜਾਂ 'ਚ ਪੈੜ ਧਰਦਾ ਹੋਇਆ ਬੱਚਿਆਂ ਨੂੰ ਅੱਗੇ ਪੈਦਾ ਕਰ ਰਿਹਾ। ਸਰਦਾਰ ਜੀ ਤੁਸੀਂ ਦੇਖਿਆ ਹੀ ਆ ਸਾਰਿਆਂ ਨੇ, ਸਰਦਾਰ ਜੀ ਕਿੰਨਾ ਚੰਗਾ ਬੱਚਾ। ਹੋਰ ਵੀ ਇੱਕ ਵੀਰੇ ਵੀਰ ਜੋਧਰਾਂ ਦਾ ਬਈਆਂ ਦਾ ਪਿੰਡ ਸਾਡੇ ਤੋਂ 180 ਕਿਲੋਮੀਟਰ ਆ ਅਤੇ ਮਾਝਾ ਉਦੋਂ ਗਾਂਹ ਸਾਡੇ ਤੋਂ 60-65 ਕਿਲੋਮੀਟਰ ਗਾਂਹ।
ਹਾਂਜੀ ਬਾਈ। ਹਾਂਜੀ ਬਾਈ।
ਉੱਥੇ ਵੀ ਮੇਰੀ ਲਿਹਾਜ਼ ਆ ਸੁਰਿੰਦਰ ਵਰਕਰ ਆ ਬਾਈਆਂ ਨਾਲ, ਉੱਥੇ ਮੁੰਡੇ ਹਰਵਿੰਦਰ ਹਰੀ ਆ, ਉੱਥੋਂ ਵੀ ਘੋੜੀਆਂ ਇੱਥੇ ਮਿਲਣ ਆ ਰਹੀਆਂ ਸੀ। ਹੁਣ ਤੁਸੀਂ ਇਹ ਹਿਸਾਬ ਲਾਓ 200-250 ਕਿਲੋਮੀਟਰ ਤੋਂ ਘੋੜੀ ਆਉਣੀ ਆ, ਉਹ ਕਿਸੇ ਗੱਲਬਾਤ ਨਾਲ ਹੀ ਆਉਣੀ ਆ, ਇਹ ਤਾਂ ਆਉਣੀ ਨਹੀਂ।
ਹਾਂਜੀ ਬਾਈ। ਬਿਲਕੁਲ ਬਾਈ।
ਫਿਰ ਚਰਚਾ 'ਚ ਘੋੜਾ ਰਿਹਾ ਕਰਕੇ ਇੱਕ ਹੁੰਦਾ ਨਾ ਚੀਜ਼ ਖਿੱਚ ਦਾ ਕੇਂਦਰ ਆ। ਫਿਰ ਜਦੋਂ ਅਸੀਂ ਵੀ ਦੇਖਿਆ, ਸਾਨੂੰ ਵੀ ਇਹਨੇ ਆਪਦੇ ਲਈ ਖਿੱਚਿਆ ਵੀ ਹਰੇਕ ਹੀ ਚੰਗੀ ਚੀਜ਼ ਵੱਜਦੀ ਅੱਖਾਂ 'ਚ ਵੀ ਮਨ ਮੋਹਿੰਦੀ ਆ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਫਿਰ ਭਰਾਵਾਂ ਨੇ ਮੈਂ ਤਾਂ ਕਹੂੰਗਾ ਸਾਨੂੰ ਗਿਫਟ ਹੀ ਕੀਤਾ।
ਬਿਲਕੁਲ ਬਾਈ। ਬਾਕੀ ਜਦ ਵੀਰੇ ਆਪਾਂ ਦੇਖਦੇ ਹਾਂ ਵੀ ਜਿਵੇਂ ਸ਼ੋਆਂ ਦਾ ਜ਼ਿਆਦਾ ਕਰੇਜ ਆ ਹਨਾ, ਤੇ ਮੈਂ ਜਿੰਨਾ ਕੁ ਮੈਂ ਦੇਖਿਆ ਕਰਿਆ ਵੀ ਪੰਜਾਬ ਦੇ ਵਿੱਚ ਜੇ ਮੰਨ ਲਓ ਸ਼ੋਅ ਕੁਆਲਿਟੀ ਨੂੰ ਦੇਖ ਕੇ ਆਪਾਂ ਸ਼ੋਆਂ ਨੂੰ ਲੈ ਕੇ ਚੱਲੀਏ ਜੀ ਅੱਗੇ, ਤਾਂ ਇੱਕ ਤਾਂ ਮੰਨ ਲਓ ਜ਼ਿਆਦਾ ਬੱਚੇ ਜਿਹੜੇ ਆ ਨੂਰੇ ਬਾਕਰਪੁਰ ਵਾਲੇ ਦੇ ਤੇ ਇੱਕ ਆਪਣੀ ਦਿਲਸ਼ੇਰ ਕਾਕੀ ਵਾਲੀ ਬਲੱਡ ਲਾਈਨਾਂ ਦੇ ਵਿੱਚੋਂ, ਇਹ ਚੀਜ਼ ਨੂੰ ਆਪਾਂ ਕੋਈ ਭੁੱਲ ਨਹੀਂ ਸਕਦੇ ਜਾਂ ਕੋਈ ਬੰਦਾ ਵਿਸਾਰ ਨਹੀਂ ਸਕਦਾ। ਇਹ ਪੰਜਾਬ ਦੇ ਘੋੜਿਆਂ ਨੂੰ ਅੱਗੇ ਸ਼ੋਆਂ ਦੇ ਵਿੱਚ ਇਹਨਾਂ ਦੋ ਘੋੜਿਆਂ ਨੇ ਸਟੈਂਡ ਕੀਤਾ, ਅੱਗੇ ਲੈ ਕੇ ਗਏ ਆ ਜ਼ਿਆਦਾਤਰ, ਕਿਉਂਕਿ ਇਹ ਲਾਈਨ ਉਸ ਚੀਜ਼ ਵਾਸਤੇ ਮੀਤ ਬਾਈ ਜ਼ਿਆਦਾ ਮੰਨੀ ਗਈ ਆ ਹਨਾ।
ਇਹ ਸਾਰੀਆਂ ਚੀਜ਼ਾਂ ਦੇਖੀਆਂ ਸੁਣੀਆਂ ਵੀ ਇਸ ਘੋੜੇ ਨੇ, ਇਹਨੇ ਆਪ ਵੀ ਘੋੜੇ ਨੇ ਆਪਦੀ ਜ਼ਬਾਨੀ 'ਚ ਸ਼ੋਅ ਜਿੱਤੇ ਆ।
ਹਾਂਜੀ ਬਾਈ।
ਇੱਥੋਂ ਫਰੀਦਕੋਟੋਂ ਵੀ ਫਸਟ ਆਇਆ, ਉਦੋਂ ਆਪਣੇ ਕੋਲੇ ਵੀ ਘੋੜਾ ਹੁੰਦਾ ਸੀ ਯੂਰੋ, ਯੂਰੋ ਉਦੋਂ ਥਰਡ ਸੀ ਅਤੇ ਇਹ ਘੋੜਾ ਫਸਟ ਸੀਗਾ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਗਾਂਹ ਆਹ ਬੱਚੇ ਬਹੁਤ ਸੋਹਣੇ ਪੈਦਾ ਕਰੀ ਜਾਂਦਾ, ਬੱਚੇ ਵੀ ਇਹਦੇ ਸ਼ੋਅ ਜਿੱਤਦੇ ਆ।
ਬਿਲਕੁਲ ਬਾਈ।
ਅਤੇ ਫਿਰ ਹੁਣ ਤੈਨੂੰ ਪਤਾ ਲੋਕਾਂ ਦੀ ਡਿਮਾਂਡ ਨਾਲ ਚੱਲਣਾ ਪੈਂਦਾ। ਇਨ ਬਰੀਡਿੰਗ ਨਹੀਂ ਇਹ ਘੋੜਾ, ਸਭ ਤੋਂ ਵੱਡੀ ਗੱਲ ਆ।
ਹਾਂਜੀ ਬਾਈ।
ਫਿਰ ਗਾਂਹ ਜਿਹੜੀਆਂ ਘੋੜੀਆਂ ਮੇਲ ਹੋਣਗੀਆਂ ਉਦੋਂ ਉਹਨਾਂ ਦੇ ਬੱਚੇ ਵੀ ਆਪਾਂ ਕਹਿ ਦਈਏ ਵੀ ਇਨ ਬਰੀਡਿੰਗ ਕਦੇ ਕੋਈ ਹਿਸਾਬ ਕਿਤਾਬ ਨਹੀਂ, ਕਿਉਂਕਿ ਦਿਲਸ਼ੇਰ ਕਾਕੀ ਦੀ ਲਾਈਨ ਡਿਫਰੈਂਟ ਲਾਈਨ ਆ, ਕਿਸੇ ਲਾਈਨ ਨਾਲ ਤਾਲਮੇਲ ਨਹੀਂ ਖਾਂਦੀ ਗੀ। ਹੁਣ ਜਿਵੇਂ ਸਾਡੇ ਏਰੀਏ ਤਾਂ ਇਸ ਲਾਈਨ ਦਾ ਕੋਈ ਘੋੜਾ ਹੀ ਹੈ ਨਹੀਂ ਗਾ, ਸਾਡੇ ਤਾਂ ਉੱਧਰ ਸਾਰੇ ਹੋਰ ਲਾਈਨਾਂ ਦੇ ਘੋੜੇ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਵੀਰੇ।
ਤਾਂ ਇਨ ਬਰੀਡਿੰਗ ਨੂੰ ਵੀ ਮੇਨ ਗੱਲ ਰੱਖਦੇ ਹੋਏ ਉਹਦੇ ਲਈ ਵੀ ਅਸੀਂ ਇਹ ਘੋੜਾ ਜ਼ਿਆਦਾ ਚੁਣਿਆ।
ਬਿਲਕੁਲ ਬਾਈ। ਇੱਕ ਜਦ ਵੀਰੇ ਥੋੜ੍ਹਾ ਜਿਹਾ ਭਰਾਵਾਂ ਨੂੰ ਇੰਨਾ ਕੁ ਕਲੀਅਰ ਕਰ ਦਈਏ ਵੀ ਇਹਦੀ ਆਪਾਂ ਸਟੱਡ ਸਰਵਿਸ ਦੀ ਫੀਸ ਉੱਥੇ ਕਿੰਨੀ ਰੱਖਾਂਗੇ, ਕਿਉਂਕਿ ਅਕਸਰ ਹੀ ਭਰਾ ਕਮੈਂਟ ਕਰਕੇ ਪੁੱਛਣ ਲੱਗ ਜਾਂਦੇ ਆ। ਬਾਕੀ ਨੰਬਰ ਤਾਂ ਆਪਾਂ ਪਾ ਹੀ ਦੇਣਾ, ਇੱਕ ਵਾਰੀ ਤੁਸੀਂ ਥੋੜ੍ਹਾ ਜਿਹਾ ਕਰ ਦਿਓ ਕਲੀਅਰ।
ਆਪਣੇ ਕੋਲੇ ਤਾਂ ਪਹਿਲਾਂ ਵੀ ਜਿੰਨੇ ਘੋੜੇ ਆ, ਨਾ ਹੀ ਤਾਂ ਆਪਾਂ ਕਦੇ ਉਹਨਾਂ ਦੀ ਤੇਰ ਮੇਰ ਕੀਤੀ ਆ ਅਤੇ ਨਾ ਹੀ ਆਪਾਂ ਉਹਦੀ ਕਰਾਂਗੇ।
ਹਾਂਜੀ ਬਾਈ। ਠੀਕ ਹੈ ਜੀ ਬਾਈ।
ਅਤੇ ਸਟੱਡ ਸਰਵਿਸ ਤਾਂ ਦੂਜੇ ਘੋੜਿਆਂ ਦੀ ਵੀ ਓਪਨ ਆ ਅਤੇ ਇਹਦੀ ਵੀ ਓਪਨ ਰਹੂਗੀ।
ਠੀਕ ਹੈ ਬਾਈ। ਫੀਸ ਬਾਰੇ ਥੋੜ੍ਹਾ ਜਿਹਾ ਦੱਸ ਦਿੰਦੇ ਜਾਂ ਕੋਈ ਹਾਲੇ ਵਿਚਾਰ ਬਣਾਉਣਾ ਜਾ ਕੇ ਫਾਰਮ 'ਤੇ ਜੀ?
ਫੀਸ ਅੱਜ ਤਾਂ ਖੁਸ਼ੀ ਦਾ ਦਿਨ ਆ, ਅੱਜ ਤਾਂ
ਹਾਂਜੀ ਠੀਕ ਹੈ ਬਾਈ।
ਫੇਰ ਵੀਡੀਓ ਕਰਕੇ ਆਪਾਂ ਡਿਸਾਈਡ ਕਰਾਂਗੇ।
ਫੇਰ ਵੀਡੀਓ ਕਰਕੇ ਫੇਰ ਕਰਾਂਗੇ।
ਹਾਂਜੀ ਹਾਂਜੀ ਫੇਰ
ਦਿਲ ਵਾਲੇ ਬੰਦੇ ਨੇ ਇਹ ਤਾਂ। ਇਹਨਾਂ ਨੇ ਅੱਜ ਤੱਕ, ਮੈਂ ਵੀ ਕਈ ਵਾਰੀ ਰੁਸਤਮ ਦੀ ਫੀਸ ਪੁੱਛੀ ਇਹਨਾਂ ਤੋਂ, ਮੈਨੂੰ ਤਾਂ ਕਹਿੰਦੇ ਨੇ ਤੇਰਾ ਘੋੜਾ ਬਈ।
ਹਾਂ।
ਇਹਨਾਂ ਨੇ ਹਰੇਕ ਨਾਲ ਉਵੇਂ ਹੀ ਐਵੇਂ
ਹੂੰ।
ਯਾਰੀਆਂ ਹੀ ਪਗਾਈਆਂ ਵਾ।
ਬਸ।
ਵੀ ਕਹਿੰਦਾ ਵੀ ਘੋੜੀ ਮਿਲਾ ਕੇ ਲੈ ਜਾ ਤੂੰ ਚੁੱਪ ਕਰਕੇ, ਕੋਈ ਨਹੀਂ ਫੀਸ ਪੁੱਛਣ ਦੀ ਕੀ ਲੋੜ।
ਹਾਂ ਬਿਲਕੁਲ, ਇਹ ਬੰਦੇ ਦਲੇਰ ਨੇ ਜੀ ਦੋਹੇ ਭਰਾ।
ਠੀਕ ਹੈ ਬਾਈ।
ਹਾਂ।
ਤੇ ਜਿਵੇਂ ਬਾਈ ਵੀ ਐਵੇਂ ਮੀਤ।
ਲੋਕੀ ਤਾਂ ਕਹਿੰਦੇ ਹੁੰਦੇ ਆ ਵੀ ਬਾਈ ਦੁਬਾਰਾ ਛੱਡ ਦੋਗੇ, ਮੈਂ ਕਿਹਾ ਤੂੰ ਘੋੜੀ ਲੈ ਤਾਂ ਗੱਭਣ ਹੀ ਜਾਊਗੀ। ਮੈਨੂੰ ਨਹੀਂ ਲੱਗਦਾ ਫਾਰਮ ਤੇ ਕੋਈ ਘੋੜੀ ਰਿਪੀਟ ਆਈ ਆ।
ਠੀਕ ਹੈ, ਸਹੀ ਹੈ ਬਾਈ, ਬਿਲਕੁਲ। ਤੇ ਮੀਤ ਬਾਈ, ਥੋੜਾ ਜਿਹਾ ਤੁਸੀਂ ਵੀ ਕਲੀਅਰ ਕਰ ਦਿਓ।
ਹਾਂਜੀ
ਵੈਸੇ ਤੁਸੀਂ ਦੇਖੋ ਸ਼ੌਂਕ ਤੁਹਾਨੂੰ ਬਹੁਤ ਜ਼ਿਆਦਾ ਹੈ ਹਨਾ, ਬਾਈ ਯਾਦ ਇੱਥੇ ਸਾਂਭਦੇ ਆ ਤੁਸੀਂ ਵਿੱਚ ਦੀ, ਚਲੋ ਆਪਦੇ ਰੁਝੇਵਿਆਂ ਦਾ ਕਰਕੇ ਜੋ ਤੁਹਾਡਾ ਕੰਮ ਕਾਰ ਆ ਬਾਹਰ ਵੀ ਚਲੇ ਜਾਂਦੇ ਹੋ ਬਾਈ ਹਨਾ ਫੋਰਨ ਦੇ ਵਿੱਚ, ਤੇ ਕਿੰਨੀ ਕੁ ਖੁਸ਼ੀ ਆ ਅੱਜ?
ਹਾਂਜੀ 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 ਬਾਈ। ਬਾਈ ਪੂਰੀ ਉਹ ਖੁਸ਼ੀ ਹੈ।
ਹਾਂ, ਕੀ ਫੀਲ ਕਰਦੇ ਹੋ ਫਿਰ ਵੀ? ਮੰਨ ਲਓ ਜਿਵੇਂ ਪਹਿਲਾਂ ਦੋ ਦੇਖੋ ਦੋ ਤਿੰਨ ਘੋੜੇ ਆਪਣੇ ਕੋਲੇ ਪੂਰੇ ਟੌਪ ਦੇ ਖੜੇ ਆ ਹਨਾ, ਤੇ ਇਹ ਇੱਕ ਨਵੀਂ ਬਲੱਡ ਲਾਈਨ ਦਾ ਤੁਹਾਡੇ ਘੋੜਿਆਂ ਦੇ ਮੁਕਾਬਲੇ ਦੇਖੇ।
ਬਸ ਮੈਨੂੰ ਤਾਂ ਬਾਈ ਇਹ ਕਾਕੀ ਦਾ ਸਾਰਿਆਂ ਨਾਲੋਂ ਬੈਸਟ ਰਿਜ਼ਲਟ ਘੋੜਿਆਂ 'ਚ ਚੰਗਾ ਲੱਗਦਾ ਘੋੜਾ ਵੀ, ਕਾਕੀ ਦਾ ਸਾਰੇ ਘੋੜਿਆਂ 'ਚੋਂ ਚੰਗਾ ਘੋੜਾ।
ਹਾਂਜੀ ਬਾਈ। ਠੀਕ ਹੈ ਬਾਈ।
ਬਾਕੀ ਹੁਣ ਘੋੜੇ ਤਾਂ ਹੋਰ ਵੀ ਹੈਗੇ ਆ ਬਹੁਤ, ਵੀ ਜਿਹੜਾ ਆਪਦੇ ਪਰਸਨਲੀ ਵਿਊ ਆ ਵੀ ਮੈਨੂੰ ਬਹੁਤ ਚੰਗਾ ਘੋੜਾ ਲੱਗਿਆ, ਤਾਂ ਹੀ ਆਪਾਂ ਵੀ ਅੰਕਲ ਵਰਗਿਆਂ ਨੂੰ ਰਿਕੁਐਸਟ ਕੀਤੀ ਆ।
ਹਾਂਜੀ ਬਾਈ। ਹਾਂਜੀ ਬਾਈ, ਦਿਲ ਨੂੰ ਖਿੱਚਦਾ। ਜਿਵੇਂ ਅੰਕਲ ਜੀ ਦੱਸਦੇ ਆ ਵੀ ਤੁਸੀਂ ਘੋੜੀ ਮੇਟ ਕਰਾਉਣ ਆਏ ਸੀ, ਵੀ ਤੁਹਾਡੇ ਚਿੱਤ ਨੂੰ ਗੱਲਬਾਤ ਲੱਗੀ ਵੀ ਜੇ ਆਪਣੇ ਘੋੜੇ ਦੀ ਗੱਲ।
ਹਾਂ ਹਾਂਜੀ ਹਾਂਜੀ ਹਾਂਜੀ। ਅੱਜ ਬਾਈ ਸਾਡਾ ਪੰਜਵਾਂ ਗੇੜਾ ਆਹੀ ਚਾਰਾਂ ਪੰਜਾਂ ਦਿਨਾਂ 'ਚ ਘੋੜੇ ਦੀ ਖਾਤਰ।
ਹਾਂਜੀ ਬਾਈ, ਠੀਕ ਹੈ, ਠੀਕ। ਹਾਂ, ਠੀਕ ਹੈ ਬਾਈ।
ਹਾਂਜੀ
ਤੇ ਜਿਵੇਂ ਆ ਸਾਰੇ ਭਰਾ ਆਪਣੇ ਨਾਲ ਆਏ ਆ ਬਾਈ, ਇਹਨਾਂ ਦਾ ਵੀ ਬੜਾ ਵੱਡਾ ਸਹਿਯੋਗ ਆ ਹਨਾ, ਕਿਉਂਕਿ ਭਰਾਵਾਂ ਦਾ।
ਹਾਂਜੀ ਹਾਂਜੀ। ਇਹ ਬਾਈ ਬਸ ਇਹ ਜਿੰਨੇ ਖੜੇ ਆ ਕੋਈ ਐ ਨਹੀਂ ਹੈਗਾ ਵੀ ਊਈਂ ਆ, ਵੀ ਸਾਰੇ ਆਪਣੇ ਨਾਲ ਹੀ ਆ, 24 ਘੰਟੇ ਨਾਲ ਵਾਲਾ ਕੰਮ ਹੀ ਆ।
ਹਾਂ, ਹਰ ਵਕਤ ਸ਼ੋਆਂ ਤੇ ਵੀ ਦੇਖਦੇ ਆ ਬਾਈ, ਵੈਸੇ ਵੀ ਤੁਹਾਡੇ ਨਾਲ ਹੀ ਹੁੰਦੇ ਆ ਭਰਾ, ਜਿਵੇਂ ਬਾਈ ਬੂਰਾ ਬੈਠਾ ਇੱਧਰਲੇ ਪਾਸੇ, ਬਾਈ ਸੰਜੂ ਬੈਠਾ, ਹੋਰ ਭਰਾ ਜਿਵੇਂ।
ਹਾਂਜੀ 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 ਹਾਂਜੀ। ਹਾਂ ਵੀ ਸਾਰੇ ਭਰਾ ਹੀ ਨੇ ਆਪਣੇ, ਕੋਈ ਐ ਨਹੀਂ ਹੈਗਾ ਵੀ ਜੇ ਇਹ ਕੋਈ ਬਾਹਰਲੇ ਬੰਦੇ ਆ, ਆਪਦੇ ਘਰ ਦੇ ਬੰਦੇ ਹੀ ਨੇ ਸਾਰੇ।
ਹਾਂਜੀ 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 ਬਾਈ।
ਹਾਂਜੀ
ਤੇ ਬਹੁਤ ਬਹੁਤ ਵਧਾਈਆਂ ਬਾਈ ਇੱਕ ਵਾਰ ਸਾਰੇ ਦੋਨੇ ਪਰਿਵਾਰਾਂ ਨੂੰ, ਤੇ ਮਾਲਕ ਵਾਧਾ ਕਰੇ ਇਸੇ ਤਰ੍ਹਾਂ ਜਿਹੜਾ ਆਪਾਂ ਬਰੀਡਿੰਗ ਦੇ ਉੱਤੇ ਪੰਜਾਬ ਵਾਲੇ ਭਰਾ ਕੰਮ ਕਰਦੇ ਰਹੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਪ੍ਰੋਡਿਊਸ ਕਰੀਏ।
ਹਾਂਜੀ, ਤੁਹਾਨੂੰ ਵੀ ਬਾਲੀਆਂ ਜੀ।
ਤੇ ਇੱਕ ਵਾਰ ਸਾਰਿਆਂ ਦਾ ਬਾਈ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਵਧਾਈਆਂ ਦੋਨੇ ਫਾਰਮਾਂ ਨੂੰ।
ਹਾਂ ਧੰਨਵਾਦ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ।